ਹਾਂਜੀ ਭਾਜੀ, ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ, ਜਿਹੜਾ ਡੈੱਡ ਬੋਡੀ ਮਿਲੀ ਹੈ ਉਹ ਉਹਨਾਂ ਬਾਰੇ ਥੋੜ੍ਹਾ ਦੱਸ ਦਿਓ।
ਮੇਰਾ ਨਾਮ ਰਣਜੀਤ ਸਿੰਘ ਫੌਜੀਵਾਲ ਹੈ ਜੀ। ਸਰਦਾਰ ਦਲਬੀਰ ਸਿੰਘ ਦਿਓਲ ਸਾਡੇ ਵੱਡੇ ਭਰਾ ਸੀ। ਰਾਤੀ ਪਤਾ ਲੱਗਾ ਕਿ 2 ਵਜੇ ਉਹਨਾਂ ਦੀ ਜਿਹੜੀ ਬੋਡੀ ਆ ਉਹ ਬਸਤੀ ਬਾਬਾ ਖੇਲ ਨਹਿਰ ਦੇ ਲਾਗਿਓਂ ਰੋਡ ਦੇ ਵਿੱਚੋਂ ਤੋਂ ਬਰਾਮਦ ਹੋਈ ਹੈ ਤੇ ਖੂਨ ਨਾਲ ਲੱਥਪੱਥ ਸੀਗੀ। ਅਸੀਂ ਜਾ ਕੇ ਮੌਕੇ 'ਤੇ ਵੀ ਦੇਖ ਕੇ ਆਏ ਹਾਂ, ਕਾਫੀ ਖੂਨ ਨਾਲ ਲੱਥਪੱਥ ਸੀ। ਹੁਣ ਅਸੀਂ ਮੋਰਚਰੀ ਵਿੱਚ ਵੀ ਬੋਡੀ ਦੇਖੀ ਆ, ਸੱਟਾਂ ਦੇ ਨਿਸ਼ਾਨ ਹੈਗੇ ਆ, ਸਿਰ ਪਿੱਛੇ ਵੀ ਹੈਗੇ ਆ, ਮੂੰਹ 'ਤੇ ਵੀ ਹੈਗੇ ਆ। ਸੋ ਇਹ ਇੱਕ ਤਾਂ ਉਹਨਾਂ ਦਾ ਸਰਕਾਰੀ ਪਿਸਟਲ ਆ, ਉਹ ਨਹੀਂ ਹੈਗਾ ਕੋਲ ਉਹਨਾਂ ਦੇ। ਇਹ ਸਾਰਾ ਮਾਮਲਾ ਸ਼ੱਕੀ ਲੱਗਦਾ ਕਿਉਂਕਿ ਉਹਨਾਂ ਨੇ 2 ਵਜੇ ਉੱਧਰ ਨੂੰ ਕੀ ਕਰਨ ਜਾਣਾ ਸੀਗਾ। ਅਤੇ ਅਸੀਂ ਤਾਂ ਇਹੀ ਪੁਰਜ਼ੋਰ ਮੰਗ ਕਰਦੇ ਹਾਂ ਪ੍ਰਸ਼ਾਸਨ ਦੇ ਕੋਲੋਂ ਵੀ ਉਹ ਇਹਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇ, ਕਿਉਂਕਿ ਇੱਕ DSP rank ਸੀ ਔਰ ਹਿੰਦੁਸਤਾਨ ਦਾ ਸਟਾਰ ਸੀ, ਅਰਜਨ ਅਵਾਰਡ ਕਿਸੇ ਨੂੰ ਐਵੇਂ ਨਹੀਂ ਮਿਲ ਜਾਂਦਾ।
ਹੂੰ ਹੂੰ
ਅਤੇ ਉਹ ਸਾਰੀਆਂ ਗੱਲਾਂ ਨੂੰ ਧਿਆਨ ਰੱਖਦੇ, ਪਰ ਹਾਲੇ ਤੱਕ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਇਹੋ ਜਿਹਾ ਸਹਿਯੋਗ ਨਹੀਂ ਹਾਲੇ ਤੱਕ ਹੋਇਆ ਵੀ ਜਿਹਦੇ ਨਾਲ ਕਿ ਆਪਾਂ ਮਤਲਬ ਕਿ ਇਹਨੂੰ ਕੋਈ ਗੱਲ ਨੂੰ ਸਿਰੇ ਲਾ ਸਕੀਏ। ਉਹ ਸਾਰੇ CCTV ਕੈਮਰੇ ਦੀ ਫੁਟੇਜ ਚੈੱਕ ਕਰਨੀ ਚਾਹੀਦੀ ਹੈ, ਸਾਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਕੀ ਭਾਣਾ ਵਾਪਰਿਆ, ਕਿੱਦਾਂ ਹੋਇਆ, ਕੀ ਨਹੀਂ ਹੋਇਆ। ਸੋ ਹਾਲੇ ਕੁਛ ਵੀ ਕਹਿਣਾ ਜਲਦਬਾਜ਼ੀ ਹੋਊ।
ਤੁਹਾਨੂੰ ਰਾਤ ਕਦੋਂ ਗੱਲ ਹੋਈ ਸੀ, ਉਦੋਂ ਪਤਾ ਲੱਗਿਆ ਜੀ ਉੱਥੇ ਗਏ ਕਿੱਦਾਂ ਸੀਗੇ, ਕਿ ਇਹਦੇ ਨਾਲ ਗਏ ਸੀ, ਅੱਗੇ ਕਿੱਥੋਂ ਉਤਰੇ ਤੇ ਅੱਗੇ ਕਿੱਦਾਂ ਪਹੁੰਚੇ ਆ?
ਫਰੈਂਡ ਆਏ ਸੀ ਦੋ, ਉਹ ਕਹਿੰਦੇ ਵੀ ਅਸੀਂ ਜਲੰਧਰ ਨਾਲ ਲੈ ਕੇ ਆਏ ਉਹਨਾਂ ਨੂੰ, ਆਪਣੀ ਗੱਡੀ ਉਹਨਾਂ ਦੀ ਹੈ ਨਹੀਂ ਸੀ ਆਪਣੇ ਕੋਲ, ਗਨਮੈਨ ਵੀ ਪਿੰਡ ਹੀ ਸੀਗੇ। ਸੋ ਉਹ ਬਾਅਦ 'ਚ ਕਹਿੰਦੇ ਵੀ ਅਸੀਂ ਬੱਸ ਸਟੈਂਡ ਛੱਡਤਾ ਇਹਨਾਂ ਨੂੰ, ਅਤੇ ਉਹ ਤੋਂ ਬਾਅਦ 'ਚ ਬੱਸ ਸਟੈਂਡ ਤੋਂ ਬਸਤੀ ਬਾਬਾ ਖੇਲ ਕਿੱਦਾਂ ਗਏ ਆ, ਉਹ ਸਾਰਾ ਇਹ ਸ਼ੱਕੀ ਮਾਮਲਾ।
ਹਾਂਜੀ, ਇੱਕ ਆਪਣੇ ਦੱਸੋ ਜਿਹੜੇ ਕਪੂਰਥਲਾ ਰੋਡ 'ਤੇ ਘਰ ਹੈਗਾ ਉਹਨਾਂ ਦਾ, ਅਤੇ ਆਪਣੇ ਜਿਹੜੇ ਬਸਤੀ ਬਾਬਾ ਖੇਲ ਉਹ ਹੈ, ਮਤਲਬ ਉੱਧਰ ਜਾ ਸਕਦੇ ਸੀਗੇ ਜਾਂ ਫਿਰ ਕੋਈ ਵਾਕਿੰਗ ਦਾ ਕੋਈ ਦੱਸ ਕਿ
ਨਹੀਂ ਜੀ, ਕਪੂਰਥਲਾ ਰੋਡ ਨੂੰ ਜਾ ਸਕਦੇ ਮੰਨਦੇ ਹਾਂ ਜੀ, ਪਰ ਜਦੋਂ ਰਾਈਟ ਸਾਈਡ ਨੂੰ ਆਪਾਂ ਬਲਟਨ ਪਾਰਕ ਵੱਲ ਨੂੰ ਮੁੜਦੇ ਨਹਿਰੇ ਨਹਿਰ, ਉੱਥੇ ਜਾਣ ਦੀ ਕੋਈ ਤੁਕ ਨਹੀਂ ਬਣਦੀ, ਕਿਉਂਕਿ ਪੈਦਲ ਚੱਲਦੇ ਨਹੀਂ ਸੀ ਜ਼ਿਆਦਾ ਉਹ।
ਹਾਂਜੀ,
ਅਤੇ ਇੰਨੀ ਇੰਨੀ ਬਲੀਡਿੰਗ ਹੋਈ ਆ, ਇੰਨਾ ਖੂਨ ਨਾਲ ਲੱਥਪੱਥ ਲਾਸ਼ ਮਿਲੀ ਆ, ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ।
ਤਾਂ ਇਹ ਤੁਸੀਂ ਕੀ ਮੰਗ ਕਰਦੇ ਹੋ ਆਪਣੇ, ਕਿਉਂਕਿ ਐਸੇ ਵੱਡੇ ਵੱਡੇ ਰੈਂਕ ਤੁਸੀਂ ਦੱਸਿਆ ਕਿ ਉਹ ਖਿਡਾਰੀ ਵੀ ਸੀਗੇ ਆਪਣੇ ਰੈਂਕ, ਪੁਲਿਸ ਰੈਂਕ 'ਤੇ ਸੀਗੇ, ਅਤੇ ਪੁਲਿਸ ਹਾਲੇ ਤੱਕ ਕੋਈ ਕਾਰਵਾਈ 'ਤੇ ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਹਾਲੇ ਕੋਈ ਇਹੋ ਜਿਹੀ ਕੋਈ ਪੁਲਿਸ ਐਕਸ਼ਨ ਲੱਗਾ ਨਹੀਂ ਕਿ ਜਿਹੜਾ ਕਿ ਐਡਾ ਐਡਾ ਵੱਡਾ DSP Punjab police ਦਾ ਹੋਵੇ ਅਤੇ ਉਹਦਾ ਪਿਸਟਲ ਵੀ ਮਿਸਿੰਗ ਹੋਵੇ ਅਤੇ ਉਹਦੀ ਡੈੱਡ ਬੋਡੀ ਵੀ ਰਾਤ ਨੂੰ, ਉਹ ਵੀ ਇੰਨੀ ਹਾਈ ਸਿਕਿਉਰਿਟੀ ਦਾ ਅਲਰਟ ਹੋਵੇ ਰਾਤ ਨੂੰ ਨਵੇਂ ਸਾਲ ਕਰਕੇ, ਤੇ ਰਾਤ ਨੂੰ ਇਹ ਵਾਰਦਾਤ ਵੀ ਹੋ ਜਾਵੇ ਜਾਂ ਕੀ ਹੋਵੇ, ਮਤਲਬ ਕਿ ਸਾਨੂੰ ਕੋਈ ਸਮਝ ਨਹੀਂ ਹਾਲੇ ਆ ਰਿਹਾ।
ਇੱਕ ਵਾਰ ਦੱਸ ਦਿਓ ਉਹਨਾਂ ਦੀ ਖੇਡ ਦੱਸ ਦਿਓ ਅਤੇ ਕਿਹੜੇ ਕਿਹੜੇ ਅਵਾਰਡ ਆਪਾਂ ਨੂੰ ਮਿਲੇ ਹੋਏ ਸੀ ਉਹਨਾਂ ਨੂੰ।
ਉਹ ਜੀ ਇੰਡੀਆ ਦੇ ਚੈਂਪੀਅਨ ਰਹੇ ਬਹੁਤ ਸਾਲ, 10-15 ਸਾਲ, ਉਹਨਾਂ ਨੂੰ ਅਰਜਨ ਅਵਾਰਡ ਮਿਲਿਆ ਹੋਇਆ ਸੀਗਾ, ਸਟੀਲ ਮੈਨ ਆਫ ਇੰਡੀਆ ਦਾ ਖਿਤਾਬ ਵੀ ਉਹਨਾਂ ਨੂੰ ਮਿਲਿਆ ਹੋਇਆ ਸੀਗਾ, ਬਹੁਤ ਤਕੜੇ ਸਪੋਰਟਸਮੈਨ ਸੀ।
ਹਾਂ, ਮਤਲਬ ਅੱਛਾ, ਰਾਤੀ ਇਕੱਲੇ ਹੀ ਗਏ ਹੋਏ ਸੀਗੇ, ਨਾਲ ਆਪਣੇ ਹੋਰ ਗਨਮੈਨ ਵਗੈਰਾ ਜਾਂ ਪੁਲਿਸ ਜਿਹੜੇ ਫਰੈਂਡਸ?
ਨਹੀਂ, ਉਹ ਆਪਣੇ ਉਹ ਮੁੰਡੇ ਘਰੋਂ ਲੈ ਕੇ ਆਏ ਇਹਨਾਂ ਨੂੰ, ਉਹਨਾਂ ਨੇ ਇਹਨਾਂ ਨੂੰ ਬੱਸ ਸਟੈਂਡ ਛੱਡਤਾ ਬਾਅਦ 'ਚ, ਉਹਦੋਂ ਬਾਅਦ 'ਚ ਨਹੀਂ ਪਤਾ ਲੱਗਾ ਕੀ ਹੋਇਆ ਕੀ ਨਹੀਂ। ਉਹ ਮੁੰਡੇ ਨਾਲ ਹੀ ਪੁਲਿਸ ਦੇ ਕੋਲ ਹੀ ਇਸ ਵੇਲੇ, ਹਾਂ, ਜਾਂਚ ਚੱਲ ਰਹੀ ਹੈ।
ਹੂੰ ਹੂੰ ਹੂੰ।